ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਮੁਖਤਿਆਰ ਸਿੰਘ ਦੇ ਦੋ ਪੁੱਤਰ ਤੇ ਇੱਕ ਧੀ ਆ। ਉਹਨੇ ਆਪਣੇ ਬੱਚਿਆਂ ਨੂੰ ਬਰਾਬਰ ਦੀ ਵਿੱਦਿਆ ਦਿੱਤੀ, ਕਦੇ ਇਹ ਨਹੀਂ ਸੋਚਿਆ ਕਿ ਇੱਕ ਨੂੰ ਘੱਟ ਪੜ੍ਹਾਉਣਾ ਜਾਂ ਦੂਜੇ ਨੂੰ ਵੱਧ ਪੜ੍ਹਾਉਣਾ। ਚਲੋ ਬੱਚੇ ਪੜ੍ਹ ਲਿਖ ਜਾਂਦੇ ਆ। ਬੇਟੀ ਆ ਜਿਹੜੀ ਉਹ ਵੱਡੀ ਸੀ, ਉਹ ਵਧੀਆ ਨੌਕਰੀ ਤੇ ਲੱਗ ਜਾਂਦੀ ਆ, ਉਹਦਾ ਵਿਆਹ ਹੋ ਜਾਂਦਾ। ਉਸ ਤੋਂ ਬਾਅਦ ਰਹਿ ਜਾਂਦੇ ਆ ਬੇਟੇ। ਬੇਟੇ ਵੀ ਇੱਕ ਇੱਕ ਕਰਕੇ ਦੋਨੋਂ ਨੌਕਰੀ ਤੇ ਲੱਗ ਜਾਂਦੇ ਆ। ਵੱਡਾ ਬੇਟਾ ਸੀ ਜਿਹੜਾ, ਉਹਨੇ ਆਪਣੀ ਪਸੰਦ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਚਲੋ ਥੋੜ੍ਹਾ ਟਾਈਮ ਤਾਂ ਉਹ ਕੁੜੀ ਆ ਜਿਹੜੀ ਆਪਣੇ ਸੱਸ ਸਹੁਰੇ ਨਾਲ ਰਹਿੰਦੀ ਆ। ਕੁੜੀ ਸ਼ਹਿਰ ਦੀ ਸੀ, ਮੁੰਡਾ ਪਿੰਡ ਦਾ ਸੀ। ਇਸ ਲਈ ਸ਼ਹਿਰ ਦੀ ਕੁੜੀ ਆ ਜਿਹੜੀ, ਉਹਨੂੰ ਪਿੰਡ ਦੇ ਵਿੱਚ ਐਡਜਸਟ ਕਰਨਾ ਔਖਾ ਹੋ ਰਿਹਾ ਸੀ। ਛੇ ਕੁ ਮਹੀਨੇ ਤਾਂ ਉਹ ਇਸੇ ਝੇਪ ਜਿਹੀ ਦੇ ਵਿੱਚ ਰਹਿੰਦੀ ਆ ਵੀ ਚਲੋ ਮੇਰਾ ਹਜੇ ਵਿਆਹ ਹੋਇਆ, ਪਰ ਜਦੋਂ ਉਹਨੂੰ ਐਂ ਲੱਗਦਾ ਵੀ ਮੈਂ ਪਿੰਡ 'ਚ ਨਹੀਂ ਰਹਿ ਸਕਦੀ, ਤਾਂ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਆਪਾਂ ਸ਼ਹਿਰ 'ਚ ਰਹੀਏ। ਚਲੋ ਮੁੰਡਾ ਆਪਣੇ ਮਾਂ-ਬਾਪ ਨਾਲ ਗੱਲ ਕਰਦਾ ਕਿ ਆਪਾਂ ਸ਼ਹਿਰ 'ਚ ਸ਼ਿਫਟ ਹੋਣਾ, ਪਰ ਮੁਖਤਿਆਰ ਸਿੰਘ ਕਹਿੰਦਾ ਕਿ ਨਹੀਂ ਪੁੱਤਰ, ਅਸੀਂ ਸ਼ਹਿਰ 'ਚ ਨਹੀਂ ਰਹਿ ਸਕਦੇ, ਚੱਲ ਤੇਰੀ ਮਰਜ਼ੀ ਆ, ਤੂੰ ਸ਼ਹਿਰ 'ਚ ਚਲਿਆ ਜਾ। ਚਲੋ ਵੱਡਾ ਬੇਟਾ ਆਪਣੀ ਪਤਨੀ ਦੇ ਨਾਲ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਪਿੰਡ ਆਉਣਾ ਜਾਣਾ ਬਿਲਕੁਲ ਹੀ ਘੱਟ ਜਾਂਦਾ। ਜਦੋਂ ਕਦੇ ਪੁੱਤਰ ਦਾ ਜੀਅ ਕਰਦਾ ਵੀ ਅੱਜ ਮੈਂ ਸਾਗ ਖਾਣਾ, ਤਾਂ ਉਹ ਆਪਣੀ ਮਾਂ ਨੂੰ ਫੋਨ ਕਰ ਦਿੰਦਾ ਵੀ ਮਾਂ ਸਾਡੇ ਲਈ ਸਾਗ ਬਣਾ ਦੇ, ਮੈਂ ਆ ਕੇ ਲੈ ਜੂੰ। ਚਲੋ ਉਹਦੀ ਮਾਂ ਸੀ ਜਿਹੜੀ, ਹੈ ਨਾ, ਪੁੱਤਰ ਦਾ ਪਿਆਰ ਹੁੰਦਾ ਮਾਂ ਪੁੱਤਰ ਦਾ, ਉਹ ਕਦੇ ਸਾਗ ਬਣਾ ਦਿੰਦੀ, ਕਦੇ ਲੱਸੀ ਦਹੀਂ, ਕਦੇ ਦੁੱਧ ਜਾਂ ਕੁਛ ਵੀ ਹੁੰਦਾ ਉਹਨੂੰ ਭੇਜਦੀ ਰਹਿੰਦੀ। ਪਰ ਜਿਹੜਾ ਮੁਖਤਿਆਰ ਸਿੰਘ ਸੀ, ਉਹ ਆਪਣੀ ਪਤਨੀ ਜੰਗੀਰ ਕੌਰ ਨੂੰ ਝਿੜਕਦਾ ਰਹਿੰਦਾ ਸੀ ਵੀ ਜਿਹੜੇ ਪੁੱਤਰ ਨੇ ਤੇਰੀ ਕਦਰ ਨਹੀਂ ਕੀਤੀ, ਜਿਹਨੂੰ ਆਪਾਂ ਪੜ੍ਹਾ ਲਿਖਾ ਕੇ ਉੱਚੇ ਅਹੁਦੇ 'ਤੇ ਪਹੁੰਚਾਇਆ, ਅੱਜ ਉਹ ਛੱਡ ਕੇ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਸ਼ਹਿਰ ਚਲਿਆ ਗਿਆ, ਵੀ ਤੂੰ ਕਿਉਂ ਉਹਦੇ ਖਾਤਰ ਕਰਦੀ ਆ, ਉਹਨਾਂ ਨੇ ਤੇਰਾ ਕਿੰਨਾ ਕੁ ਕੀਤਾ। ਉਹ ਕਹਿ ਦਿੰਦੀ ਵੀ ਦੇਖ, ਆਪਣੀ ਔਲਾਦ ਦੇ ਲਈ ਮਾਂ ਹਰ ਕੋਈ ਕੰਮ ਆ ਜਿਹੜਾ ਕਰ ਦਿੰਦੀ ਆ, ਔਲਾਦ ਕਰੇ ਨਾ ਕਰੇ ਇਹ ਉਹਨਾਂ ਦੀ ਮਰਜ਼ੀ ਆ। ਚਲੋ ਮੁਖਤਿਆਰ ਸਿੰਘ ਦੀਆਂ ਝਿੜਕਾਂ ਵੀ ਕਈ ਵਾਰ ਐਵੇਂ ਰਹਿ ਜਾਂਦੀਆਂ, ਕਿਸੇ ਕੰਮ ਨਾ ਆਉਂਦੀਆਂ। ਇਸੇ ਤਰ੍ਹਾਂ ਸਮਾਂ ਗੁਜ਼ਰਿਆ। ਮੁਖਤਿਆਰ ਸਿੰਘ ਦੀ ਜੋ ਬੇਟੀ ਸੀ, ਉਹ ਕਦੇ ਕਦਾਈ ਆਪਣੇ ਹਸਬੈਂਡ ਨਾਲ ਗੇੜਾ ਮਾਰ ਲੈਂਦੀ ਸੀ। ਉਹ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਸੀ, ਕਿਉਂਕਿ ਨੌਕਰੀ ਕਰਦੀ ਸੀ, ਉਹਦੇ ਘਰ ਵਾਲਾ ਵੀ ਨੌਕਰੀ ਕਰਦਾ ਸੀ। ਹੁਣ ਮੁਖਤਿਆਰ ਸਿੰਘ ਤੇ ਜੰਗੀਰ ਕੌਰ ਨੂੰ ਐਂ ਲੱਗਦਾ ਵੀ ਜਿਵੇਂ ਪੁੱਤਰ ਤੇ ਧੀ ਆ ਉਹਨਾਂ ਦੇ ਹੀ ਬੇਗਾਨੇ ਹੀ ਹੋ ਗਏ ਹੁਣ। ਜੇ ਵੀ ਉਹ ਗੱਲ ਕਰਦੇ, ਫੋਨ ਕਰਦੇ ਵੀ ਤੁਸੀਂ ਸਾਨੂੰ ਮਿਲ ਜਾਓ ਆ ਕੇ, ਸਾਡਾ ਜੀਅ ਕਰਦਾ, ਤਾਂ ਧੀ ਤੇ ਪੁੱਤਰ ਵੀ ਇਹੀ ਗੱਲ ਕਹਿੰਦੇ ਕਿ ਅਸੀਂ ਬਿਜੀ ਆ, ਸਾਡੇ ਤੋਂ ਨਹੀਂ ਆਇਆ ਜਾਂਦਾ। ਹੁਣ ਜਿਹੜਾ ਛੋਟਾ ਪੁੱਤਰ ਸੀ, ਉਹ ਜਿਹੜਾ ਉਹਦੇ ਰਿਸ਼ਤੇ ਦੀ ਗੱਲ ਹੁੰਦੀ ਆ ਤੇ ਮੁਖਤਿਆਰ ਸਿੰਘ ਕਹਿੰਦਾ ਵੇਖ ਲੈ ਜੰਗੀਰ ਕੁਰੇ, ਜਦੋਂ ਦੋਨੇ ਦੂਜੇ ਨਹੀਂ ਆਪਣੇ ਰਹੇ, ਰਹਿਣਾ ਇਹ ਨਹੀਂ ਵੀ ਆਪਣਾ ਨਹੀਂ। ਉਹ ਕਹਿੰਦੀ ਫਿਰ ਰਹਿਣ ਨਾ ਰਹਿਣ ਵੀ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ, ਵੀ ਹੁਣ ਐਂ ਤਾਂ ਨਹੀਂ ਵੀ ਇਹਨੂੰ ਕੁਆਰਾ ਰੱਖ ਲਾਂਗੇ, ਵਿਆਹੁਣਾ ਤਾਂ ਹੋਊਗਾ। ਚਲੋ ਜਦੋਂ ਰਿਸ਼ਤੇ ਦੀ ਗੱਲ ਚੱਲਦੀ ਆ ਤੇ ਮੁੰਡਾ ਜਿਹੜਾ ਛੋਟਾ ਉਹ ਵੀ ਕਹਿੰਦਾ ਕਿ ਕੁੜੀ ਮੈਨੂੰ ਪਸੰਦ ਆ, ਮੈਂ ਕੁੜੀ ਪਸੰਦ ਕਰ ਰੱਖੀ ਆ। ਚਲੋ ਮਾਂ ਪਿਓ ਨੇ ਕੀ ਇਤਰਾਜ਼ ਕਰਨਾ ਸੀ, ਸਹਿਮਤੀ ਨਾਲ ਰਿਸ਼ਤਾ ਹੋ ਜਾਂਦਾ ਤੇ ਵਿਆਹ ਹੋ ਜਾਂਦਾ।
ਵਿਆਹ ਤੋਂ ਤਿੰਨ ਮਹੀਨੇ ਬਾਅਦ ਹੀ ਮੁਖਤਿਆਰ ਸਿੰਘ ਨੂੰ ਪਤਾ ਲੱਗਦਾ ਵੀ ਮੇਰਾ ਜਿਹੜਾ ਮੁੰਡਾ ਗਾ, ਉਹ ਬਾਹਰ ਜਾਣ ਲਈ ਆਪਣੀ ਕੋਈ ਫਾਈਲ ਵਗੈਰਾ ਤਿਆਰ ਕਰ ਰਿਹਾ। ਇੱਕ ਦਿਨ ਮੁਖਤਿਆਰ ਸਿੰਘ ਨੇ ਆਪਣੇ ਪੁੱਤਰ ਨੂੰ ਪੁੱਛਿਆ ਕਿ ਪੁੱਤਰ, ਤੁਸੀਂ ਦੋਨੋਂ ਜੀ ਥੋੜ੍ਹੇ ਜਿਹੇ ਦਿਨਾਂ ਤੋਂ ਗੱਡੀ ਜਿਹੀ 'ਚ ਜਾਂਦੇ ਹੋ ਫਾਈਲਾਂ ਜਿਹੀਆਂ ਚੱਕ ਕੇ, ਕੀ ਗੱਲ ਆ? ਤਾਂ ਉਹ ਆਪਣੇ ਪਾਪਾ ਨੂੰ ਦੱਸ ਦਿੰਦਾ ਕਿ ਪਾਪਾ, ਅਸੀਂ ਕੈਨੇਡਾ ਜਾ ਰਹੇ ਹਾਂ, ਉਹਦੇ ਵਾਸਤੇ ਨਾ ਸਾਨੂੰ ਕੰਮ ਹੈ, ਏਜੰਟ ਕੋਲ ਜਾਂਦੇ ਹਾਂ। ਉਹ ਕਹਿੰਦਾ, ਪੁੱਤਰ, ਤੁਸੀਂ ਕਿਸ ਨੂੰ ਪੁੱਛਿਆ? ਉਹ ਕਹਿੰਦਾ ਵੀ ਲੈ ਪਾਪਾ, ਤੁਸੀਂ ਤਾਂ ਹੱਦ ਕਰਦੇ ਹੋ, ਸਾਡੀ ਜ਼ਿੰਦਗੀ ਆ, ਹੁਣ ਅਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਨਹੀਂ ਲੈ ਸਕਦੇ? ਉਹ ਕਹਿੰਦਾ, ਉਹ ਤਾਂ ਠੀਕ ਆ ਪੁੱਤਰ, ਵੀ ਪਹਿਲਾਂ ਵੱਡਾ ਸ਼ਹਿਰ 'ਚ ਰਹਿੰਦਾ, ਵੀ ਅਸੀਂ ਫਿਰ ਇਕੱਲੇ ਰਹਿ ਜਾਂਗੇ। ਉਹ ਕਹਿੰਦਾ, ਦੇਖੋ ਪਾਪਾ, ਮੇਰੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਹੈਗੀ ਤੁਸੀਂ ਤੁਹਾਡੀ, ਵੀ ਦੀਦੀ ਵੀ ਹੈਗੀ, ਵੀਰਾ ਵੀ ਹੈਗਾ, ਅਤੇ ਵੀ ਹੁਣ ਅਸੀਂ ਆਪਣੀ ਲਾਈਫ ਬਾਰੇ ਨਾ ਸੋਚੀਏ। ਜੰਗੀਰ ਕੌਰ ਆਪਣੇ ਘਰ ਵਾਲੇ ਨੂੰ ਸਮਝਾਉਂਦੀ ਆ ਵੀ ਤੂੰ ਚੁੱਪ ਰਹਿ, ਜਿਹੜਾ ਜੋ ਕਰਦਾ ਕਰਨ ਦੇ। ਚਲੋ ਭਾਈ, ਛੋਟਾ ਬੇਟਾ ਜਿਹੜਾ ਉਹ ਫ ਫਾਈਲ ਲਾ ਦਿੰਦਾ, ਛੇ ਮਹੀਨੇ 'ਚ ਹੀ ਉਹਦਾ ਕੈਨੇਡਾ ਦਾ ਜਿਹੜਾ ਪੀ ਆਰ ਵੀਜ਼ਾ ਉਹਨਾਂ ਨੂੰ ਦੋਨਾਂ ਜੀਆਂ ਨੂੰ ਮਿਲ ਜਾਂਦਾ ਅਤੇ ਦੋਨੋਂ ਜੀ ਜਹਾਜ਼ ਚੜ੍ਹ ਕੇ ਕੈਨੇਡਾ ਦੀ ਧਰਤੀ 'ਤੇ ਜਾ ਵੱਸਦੇ ਆ। ਚਲੋ ਮੁਖਤਿਆਰ ਸਿੰਘ ਅਤੇ ਜੰਗੀਰ ਕੌਰ ਦੋਨੋਂ ਜਾਣੇ ਆਪਦਾ ਦੁੱਖ ਸੁੱਖ ਕਰਦੇ ਆ। ਉਹ ਸੋਚਦੇ ਆ ਕਿ ਪੁੱਤਰਾਂ ਨੂੰ, ਧੀਆਂ ਨੂੰ ਆਪਾਂ ਕਿੰਨੇ ਚਾਵਾਂ ਲਾਡਾਂ ਨਾਲ ਪਾਲਦੇ ਹਾਂ, ਪਰ ਵੱਡੇ ਹੋ ਕੇ ਇਹੀ ਧੀ ਪੁੱਤਰ ਇਸ ਤਰ੍ਹਾਂ ਅਹਿਸਾਸ ਕਰਾਉਣ ਲੱਗ ਜਾਂਦੇ ਆ ਵੀ ਸਾਡੇ ਕੋਲ ਤਾਂ ਤੁਹਾਡੇ ਲਈ ਸਮਾਂ ਹੀ ਹੈ ਨਹੀਂ। ਇਸੇ ਤਰ੍ਹਾਂ ਕਰਦੇ ਕਰਦੇ ਸਮਾਂ ਬੀਤਦਾ ਰਹਿੰਦਾ ਅਤੇ ਛੇ ਕੁ ਮਹੀਨਿਆਂ ਬਾਅਦ ਜਿਹੜਾ ਮੁਖਤਿਆਰ ਸਿੰਘ ਦਾ ਛੋਟਾ ਬੇਟਾ, ਉਹਦਾ ਫੋਨ ਆਉਂਦਾ ਆਪਣੀ ਮਾਂ ਨੂੰ, ਮਾਂ, ਤੇਰੀ ਨੂੰਹ ਦਾ ਪੈਰ ਭਾਰੀ ਆ, ਇਹਦੇ ਬੱਚਾ ਹੋਣ ਵਾਲਾ, ਅਤੇ ਮੈਂ ਤੁਹਾਡੀ ਫਾਈਲ ਲਾ ਰਿਹਾ ਵੀ ਤੁਹਾਨੂੰ ਕੈਨੇਡਾ ਆਉਣਾ ਪਊ। ਇੱਕ ਵਾਰੀ ਤਾਂ ਮੁਖਤਿਆਰ ਸਿੰਘ ਕਹਿੰਦਾ ਕਿ ਆਪਾਂ ਨਹੀਂ ਜਾਂਦੇ, ਪਰ ਜੰਗੀਰੋ ਉਹਨੂੰ ਸਮਝਾ ਲੈਂਦੀ ਆ ਕਿ ਨਹੀਂ ਜੀ, ਆਪਣੀ ਨੂੰਹ ਨੂੰ ਆਪਣੀ ਲੋੜ ਆ, ਆਪਣੀ ਅੰਸ਼ਾ ਦੇਖੋ, ਉਹਦੇ ਬੱਚਾ ਹੋਣ ਵਾਲਾ, ਆਪਣੀ ਪੀੜ੍ਹੀ ਵਧਣ ਵਾਲੀ ਆ, ਵੀ ਵੱਡੇ ਨੇ ਤਾਂ ਆਪਾਂ ਨੂੰ ਜਮੀ ਨਹੀਂ ਕਦੇ ਪੁੱਛਿਆ, ਚੱਲ ਛੋਟੇ ਨੇ ਆਪਾਂ ਨੂੰ ਪੁੱਛਿਆ ਤਾਂ ਸਹੀ। ਚਲੋ ਉਹ ਆਪਣੇ ਸਾਰੇ ਕਾਗਜ਼ਾਤ ਆ ਜਿਹੜੇ ਭੇਜ ਦਿੰਦੇ ਆ ਅਤੇ ਉਹਨਾਂ ਦਾ ਜਿਹੜਾ ਮਹੀਨੇ ਦੇ ਵਿੱਚ ਹੀ ਸਾਰਾ ਪ੍ਰੋਸੈਸ ਤਿਆਰ ਹੋ ਜਾਂਦਾ ਅਤੇ ਉਹਨਾਂ ਦਾ ਵੀ ਦਸ ਸਾਲ ਦਾ ਵੀਜ਼ਾ ਲੱਗ ਜਾਂਦਾ। ਮੁਖਤਿਆਰ ਸਿੰਘ ਅਤੇ ਜੰਗੀਰ ਕੌਰ ਆ ਜਿਹੜੇ ਬੜੇ ਚਾਈਂ ਚਾਈਂ ਕੈਨੇਡਾ ਦਾ ਜਹਾਜ਼ ਚੜ੍ਹ ਜਾਂਦੇ ਆ। ਜਾਂਦੇ ਹੋਏ ਉਹ ਆਪਣੀ ਧੀ ਅਤੇ ਪੁੱਤਰ ਨੂੰ ਵੀ ਮਿਲ ਕੇ ਨਾ ਗਏ। ਉਹ ਸੋਚਦੇ ਆ ਵੀ ਜਦੋਂ ਉਹ ਨਹੀਂ ਸਾਨੂੰ ਪੁੱਛਦੇ। ਚਲੋ ਕੈਨੇਡਾ ਜਾਂਦੇ ਆ ਅਤੇ ਦੋ ਚਾਰ ਮਹੀਨਿਆਂ ਬਾਅਦ ਜਿਹੜੀ ਉਹਦੀ ਨੂੰਹ ਆ, ਉਹਦੀ ਡਿਲੀਵਰੀ ਹੁੰਦੀ ਆ। ਜਦੋਂ ਜੰਗੀਰ ਕੌਰ ਕੈਨੇਡਾ ਜਾਂਦੀ ਆ ਤਾਂ ਆਪਣੀ ਨੂੰਹ ਨੂੰ ਭੁੰਜੇ ਪੈਰ ਨਹੀਂ ਲਾਉਣ ਦਿੰਦੀ, ਉਹ ਕੰਮ ਤੋਂ ਵੀ ਛੁੱਟੀ ਕਰਾ ਦਿੰਦੀ ਆ ਅਤੇ ਸਾਰਾ ਦਿਨ ਉਹਦੀ ਸਾਂਭ ਸੰਭਾਲ 'ਚ ਲੱਗੀ ਰਹਿੰਦੀ ਆ। ਅਤੇ ਉਹਦੀ ਨੂੰਹ ਆ ਜਿਹੜੀ, ਉਹ ਕਹਿੰਦੀ ਆ ਕਿ ਬੀਜੀ, ਚਲੋ ਤੁਸੀਂ ਤਾਂ ਹੈ ਨਾ ਘਰ ਦੇ ਕੰਮ ਕਰਦੇ ਹੋ, ਪਰ ਡੈਡੀ ਹੈ ਨਾ ਸਾਰਾ ਦਿਨ ਵਿਹਲੇ ਹੀ ਰਹਿੰਦੇ ਆ, ਵੀ ਇੱਥੇ ਤਾਂ ਕੈਨੇਡਾ 'ਚ ਆਏ ਤਾਂ ਖਰਚੇ ਪੂਰੇ ਨਹੀਂ ਹੋਣੇ, ਤੁਸੀਂ ਐਂ ਕਰੋ, ਡੈਡੀ ਨੂੰ ਆਪਾਂ ਕੋਈ ਕੰਮ ਲੱਭ ਦਈਏ ਜੇ। ਉਹ ਕਹਿੰਦੀ ਵੀ ਠੀਕ ਆ ਪੁੱਤ, ਵੈਸੇ ਵੀ ਤੇਰਾ ਡੈਡੀ ਤਾਂ ਕਿਹੜਾ ਕਦੇ ਵਿਹਲਾ ਰਿਹਾ ਸੀਗਾ, ਵੀ ਇੱਥੇ ਤਾਂ ਇਹਨੇ ਐਵੇਂ ਬਿਮਾਰ ਹੀ ਹੋ ਜਾਣਾ। ਉਹ ਕਹਿੰਦੀ ਨਾ ਇੱਥੇ ਇੱਕ ਆਪਣੇ ਆਂਢ ਗੁਆਂਢ ਦੇ ਵਿੱਚ ਜਿਹੜੇ ਬੱਚੇ ਆ, ਉਹਨਾਂ ਨੂੰ ਨਾ ਕੇਅਰ ਟੇਕਰ ਦੀ ਲੋੜ ਆ, ਵੀ ਉਹ ਬੱਚੇ ਆਪਾਂ ਡੈਡੀ ਜੀ ਕੋਲ ਛੱਡ ਦਿਆ ਕਰੀਏ। ਚਲੋ ਭਾਈ, ਜੰਗੀਰ ਕੌਰ ਆਪਦੇ ਘਰ ਵਾਲੇ ਤੋਂ ਵੀ ਡਰਦੀ ਸੀ, ਪਰ ਉਹ ਕਹਿੰਦੀ ਵੀ ਚੱਲ ਆਪਾਂ ਇਹਨੂੰ ਐਂ ਨਹੀਂ ਦੱਸਦੇ, ਵੀ ਬਹਾਨੇ ਜੇ ਨਾਲ ਕਹਿ ਦੀ ਤੂੰ।
ਵੀ ਆਪਦੀ ਜਿਹੜੀ ਤੇਰੀ ਗੁਆਂਢਣ ਆ, ਸਹੇਲੀ ਆ। ਚਲੋ ਭਾਈ, ਜਿਹੜੀ ਉਹਦੀ ਨੂੰਹ ਹੁੰਦੀ ਹੈਗੀ, ਉਹ ਨਾ ਫੋਨ ਕਰ ਦਿੰਦੀ ਆ ਆਪਦੀਆਂ ਫਰੈਂਡਸ ਨੂੰ ਵੀ ਮੇਰੇ ਸਹੁਰਾ ਸਾਹਿਬ ਵਿਹਲੇ ਹੁੰਦੇ ਆ, ਵੀ ਜੇ ਤੁਸੀਂ ਬੱਚੇ ਛੱਡ ਕੇ ਜਾਣੇ ਹੁੰਦੇ ਆ, ਵੀ ਪੈਸੇ ਤੁਸੀਂ ਘੱਟ ਦੇ ਦਿਓ। ਇੱਕ ਦਿਨ ਦੋ ਬੱਚੇ ਆ ਜਿਹੜੇ ਉਹ ਛੱਡ ਜਾਂਦੇ ਆ, ਇੱਕ ਇੱਕ ਗੁਆਂਢਣ ਛੱਡ ਜਾਂਦੀ ਹੈ, ਇੱਕ ਦੂਜੀ। ਅਤੇ ਨੂੰਹ ਆ ਜਿਹੜੀ ਉਹ ਆਪਣੇ ਸਹੁਰਾ ਸਾਹਿਬ ਨੂੰ ਕਹਿੰਦੀ ਹੈ ਕਿ ਡੈਡੀ ਜੀ, ਇਹ ਮੇਰੀਆਂ ਨਾ ਸਹੇਲੀਆਂ ਦੇ ਬੱਚੇ ਹੈਗੇ, ਉਹਨਾਂ ਨੇ ਕਿਤੇ ਜ਼ਰੂਰੀ ਕੰਮ ਜਾਣਾ ਸੀ, ਵੀ ਤੁਸੀਂ ਇਹਨਾਂ ਨੂੰ ਰੱਖ ਲਓ, ਚੱਲ ਇਹਨਾਂ ਨਾਲ ਖੇਡ ਲਿਓ। ਪਰ ਮੁਖਤਿਆਰ ਸਿੰਘ ਨੂੰ ਇਹ ਪਤਾ ਨਹੀਂ ਹੁੰਦਾ ਵੀ ਇਹਦੇ ਇਹਨੇ ਪੈਸੇ ਲੈਣੇ ਆ, ਵੀ ਕੇਅਰ ਟੇਕਰ ਦੇ ਤੌਰ 'ਤੇ ਮੈਨੂੰ ਇਹ ਬੱਚੇ ਸੰਭਾਲ ਰਹੀ ਆ। ਚਲੋ ਉਹ ਨਾ ਇਕੱਲਾ ਰਹਿੰਦਾ ਸੀ, ਬੋਰ ਹੁੰਦਾ ਸੀ, ਉਹ ਬੱਚਿਆਂ ਦੇ ਨਾਲ ਖੇਡਦਾ ਅਤੇ ਉਹਦਾ ਵਧੀਆ ਦਿਨ ਨਿਕਲ ਜਾਂਦਾ। ਇਸੇ ਤਰ੍ਹਾਂ ਇੱਕ ਇੱਕ ਕਰਕੇ ਉਹ ਬੱਚੇ ਆ ਜਿਹੜੇ ਤਿੰਨ ਚਾਰ ਬੱਚੇ ਛੱਡਣ ਲੱਗ ਜਾਂਦੇ ਆ। ਅਤੇ ਇੱਕ ਦਿਨ ਮੁਖਤਿਆਰ ਸਿੰਘ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਐਂ ਰੋਜ਼ ਤਾਂ ਨਹੀਂ ਕੋਈ ਕਿਸੇ ਦੇ ਘਰੇ ਬੱਚੇ ਛੱਡ ਕੇ ਜਾਂਦਾ। ਉਹ ਨਾ ਪਾਰਕ ਦੇ ਵਿੱਚ ਜਾਂਦਾ ਬੱਚਿਆਂ ਨੂੰ ਲੈ ਕੇ, ਚਲੋ ਉੱਥੇ ਉਹਨਾਂ ਨਾਲ ਖੇਡਦਾ, ਥੱਕ ਜਾਂਦਾ ਉਹ, ਕਿਉਂਕਿ ਬੱਚੇ ਆ ਹੁਣ ਛੋਟੇ ਆ, ਉਹ ਸਾਰਾ ਦਿਨ ਐਕਟੀਵਿਟੀਜ਼ ਕਰਦੇ ਨੇਗੇ। ਚਲੋ ਮੁਖਤਿਆਰ ਸਿੰਘ ਉਹਨਾਂ ਦੇ ਨਾਲ ਖੇਡਦਾ ਖੇਡਦਾ ਥੱਕ ਜਾਂਦਾ, ਕਈ ਵਾਰੀ ਅੱਕ ਵੀ ਜਾਂਦਾ। ਅਤੇ ਉੱਥੇ ਨਾ ਇੱਕ ਦਿਨ ਉਹ ਕਿਸੇ ਬਜ਼ੁਰਗ ਨਾਲ ਗੱਲੀਂ ਪੈ ਗਿਆ ਅਤੇ ਉਹ ਬਜ਼ੁਰਗ ਆ ਜਿਹੜਾ ਉਹਨੂੰ ਕਹਿੰਦਾ ਕਿ ਮੁਖਤਿਆਰ ਸਿੰਘ, ਵੀ ਇਹ ਤੇਰੇ ਪੋਤੇ ਪੋਤੀਆਂ ਨੇਗੇ? ਉਹ ਕਹਿੰਦਾ ਵੀ ਨਹੀਂ, ਮੇਰੀ ਨੂੰਹ ਦੇ ਤਾਂ ਬੱਚਾ ਹੋਣ ਵਾਲਾ, ਹਜੇ ਹੋਏ ਨਹੀਂ, ਵੀ ਇਹ ਤਾਂ ਉਹਦੀਆਂ ਸਹੇਲੀਆਂ ਦੇ ਬੱਚੇ ਹੈਗੇ, ਵੀ ਉਹਨਾਂ ਨੇ ਕਿਤੇ ਜਾਣਾ ਹੁੰਦਾ, ਚੱਲ ਮੇਰੀ ਨੂੰਹ ਕਹਿੰਦੀ ਆ ਵੀ ਡੈਡੀ ਤੁਹਾਡਾ ਜੀਅ ਲੱਗ ਜਿਆ ਕਰੂ, ਚਲੋ ਤੁਸੀਂ ਬੱਚਿਆਂ ਨੂੰ ਸੰਭਾਲ ਲਿਆ ਕਰੋ। ਅਤੇ ਉਹ ਕਹਿੰਦਾ ਵੀ ਦੇਖ, ਇੱਥੇ ਕਿਹੜਾ ਹੈ ਨਾ ਹਰ ਇੱਕ ਦੇ ਬੁੜੇ ਬੁੜੀਆਂ ਨਾਲ ਰਹਿੰਦੇ ਆ, ਵੀ ਆਪਾਂ ਉੱਥੇ ਪੰਜਾਬ ਦੇ ਵਿੱਚ ਤਾਂ ਹਰ ਇੱਕ ਦੇ ਸਾਂਝੇ ਪਰਿਵਾਰ ਹੁੰਦੇ ਆ, ਵੀ ਜਵਾਕ ਐਂ ਪਲ ਜਾਂਦੇ ਆ। ਅਤੇ ਵੀ ਚਲੋ ਕਹਿੰਦਾ ਮੈਂ ਤਾਂ ਆਪਦੀ ਨੂੰਹ ਨੂੰ ਵੀ ਚੰਗੀ ਸਮਝਦਾ ਜਿਹੜੀ ਇਸ ਤਰ੍ਹਾਂ ਬਣਾ ਕੇ ਰੱਖਦੀ ਆ, ਵੀ ਨਹੀਂ ਤਾਂ ਅੱਜ ਕੱਲ੍ਹ ਕੌਣ ਕਿਸੇ ਨਾਲ ਬਣਾ ਕੇ ਰੱਖਦਾ। ਉਹ ਕਹਿੰਦਾ ਮੁਖਤਿਆਰ ਸਿੰਘ, ਫਿਰ ਤੈਨੂੰ ਪਤਾ ਨਹੀਂ, ਕਹਿੰਦਾ ਇਹ ਕੈਨੇਡਾ ਗਾ, ਇੱਥੇ ਤਾਂ ਕਹਿੰਦਾ ਜੇ ਕੋਈ ਫ੍ਰੀ 'ਚ ਕੋਈ ਕਹੇ ਨਾ ਕਿਸੇ ਦੇ ਵੀ ਮੇਰੇ ਚੁੰਡੀ ਵੱਢ ਦੇ, ਕੋਈ ਚੁੰਡੀ ਨਹੀਂ ਵੱਢਦਾ। ਤੈਨੂੰ ਪਤਾ ਤੂੰ ਇੱਕ ਕੇਅਰ ਟੇਕਰ ਦੇ ਤੌਰ 'ਤੇ ਨੌਕਰੀ ਕਰ ਰਿਹਾ, ਤੇਰੀ ਨੂੰਹ ਨੇ ਤੈਨੂੰ ਨਹੀਂ ਦੱਸਿਆ ਉਹ ਵੱਖਰੀ ਗੱਲ ਆ, ਪਰ ਇੱਥੇ ਕੋਈ ਕਿਸੇ ਦੇ ਬੱਚੇ ਫ੍ਰੀ 'ਚ ਨਹੀਂ ਰੱਖਦਾ। ਤੇਰੀ ਨੂੰਹ ਨੇ ਤੈਨੂੰ ਨਹੀਂ ਦੱਸਿਆ, ਪਰ ਉਹ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਤੋਂ ਪੈਸੇ ਲੈਂਦੀ ਹੋਊਗੀ। ਚਲੋ ਇਹ ਗੱਲ ਸੁਣ ਕੇ ਮੁਖਤਿਆਰ ਸਿੰਘ ਨੂੰ ਬੜੀ ਹੈਰਾਨੀ ਹੁੰਦੀ ਆ। ਸ਼ਾਮ ਨੂੰ ਜਦੋਂ ਉਹ ਘਰ ਆਉਂਦਾ ਤੇ ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਜੰਗੀਰ ਕੁਰੇ, ਤੈਨੂੰ ਪਤਾ ਵੀ ਆਪਣੀ ਨੂੰਹ ਇਹ ਬੱਚਿਆਂ ਦੇ ਮਾਂ ਪਿਓ ਤੋਂ ਪੈਸੇ ਲੈਂਦੀ ਹੈਗੀ? ਉਹ ਕਹਿੰਦੀ ਵੀ ਹਾਂ, ਉਹ ਦੱਸ ਦਿੰਦੀ ਆ। ਉਹ ਕਹਿੰਦਾ ਤੈਨੂੰ ਪਤਾ? ਕਹਿੰਦੀ ਹਾਂ ਮੈਨੂੰ ਪਤਾ। ਉਹ ਕਹਿੰਦਾ ਫਿਰ ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਕਹਿੰਦੀ ਜੇ ਮੈਂ ਤੁਹਾਨੂੰ ਦੱਸਦੀ ਤੇ ਤੁਸੀਂ ਗਲ ਪੈਣਾ ਸੀ, ਲੜਾਈ ਪੈਣੀ ਸੀ। ਉਹ ਕਹਿੰਦਾ ਅੱਛਾ, ਤੇ ਫਿਰ ਵੀ ਨਾਲੇ ਤਾਂ ਇਹਨਾਂ ਨੇ ਆਪਾਂ ਨੂੰ ਸੱਦਿਆ ਵੀ ਤੇਰੇ ਤੋਂ ਤਾਂ ਆਪਦੀ ਸੇਵਾ ਕਰਾਉਂਦੀ ਆ ਤੇ ਮੈਨੂੰ ਵੀ ਫਿਰ ਇਹ ਫਿਰ ਵੀ ਇਹਦਾ ਮਤਲਬ ਰੋਟੀ ਵੀ ਨਹੀਂ ਦੇ ਸਕਦੇ। ਉਹ ਕਹਿੰਦੀ ਚੁੱਪ ਕਰਕੇ ਟਾਈਮ ਪਾਸ ਕਰ ਲਾ, ਆਪਾਂ ਕਿਹੜਾ ਬਾਹਲਾ ਚਿਰ ਰਹਿਣਾ, ਸਾਲ ਛੇ ਮਹੀਨੇ ਚੁੱਪ ਕਰਕੇ ਕੱਢ ਲਾ। ਚਲੋ ਭਾਈ ਮੁਖਤਿਆਰ ਸਿੰਘ ਸੋਚਦਾ ਵੀ ਚਲੋ ਕਾਹਨੂੰ ਬੋਲਣਾ, ਉਹ ਬੋਲਦਾ ਨਹੀਂ। ਇਸੇ ਤਰ੍ਹਾਂ ਬੱਚੇ ਆ ਜਿਹੜੇ ਉਹ ਸੰਭਾਲਦਾ ਰਹਿੰਦਾ ਅਤੇ ਨੂੰਹ ਆ ਜਿਹੜੀ ਉਹ ਪੈਸੇ ਉਹਨਾਂ ਦੀਆਂ ਮਾਵਾਂ ਤੋਂ ਲੈ ਲੈਂਦੀ ਆ, ਬੱਚਿਆਂ ਦੀ ਸੰਭਾਲ ਉਹ ਵਧੀਆ ਕਰਦਾ। ਅਤੇ ਇੰਨੇ ਨੂੰ ਉਹਦੀ ਨੂੰਹ ਦੀ ਡਿਲੀਵਰੀ ਹੋ ਜਾਂਦੀ ਆ ਅਤੇ ਉਹਦੇ ਇੱਕ ਬਹੁਤ ਪਿਆਰੀ ਬੇਟੀ ਹੁੰਦੀ ਆ। ਅਤੇ ਚਲੋ ਪੋਤੀ ਦੀ ਖੁਸ਼ੀ ਹੁੰਦੀ ਹੈਗੀ ਜੰਗੀਰ ਕੌਰ ਨੂੰ ਅਤੇ ਮੁਖਤਿਆਰ ਸਿੰਘ ਨੂੰ, ਬੜਾ ਉਹ ਖੁਸ਼ ਹੁੰਦੇ ਨੇ। ਅਤੇ ਇੰਡੀਆ ਤੋਂ ਨਾ ਉਹ ਇੱਕ ਸੋਨੇ ਦੀ ਚੇਨ ਕਰਾ ਕੇ ਲਿਆਏ ਸੀ ਵੀ ਚਾਹੇ ਸਾਡੇ ਪੋਤਾ ਹੋਵੇ ਚਾਹੇ ਪੋਤੀ ਹੋਵੇ, ਚਲੋ ਗਿਫਟ ਦੇ ਤੌਰ 'ਤੇ ਆਪਣੀ ਪੋਤੀ ਨੂੰ ਪਾਉਂਦੇ ਆ।
ਫੁੱਲੇ ਨਹੀਂ ਸਮਾਉਂਦੇ ਉਹ। ਚਲੋ ਫਿਰ ਵੀ ਜਿਹੜੀ ਉਹਦੀ ਨੂੰਹ ਆ, ਉਹ ਆਪਣੀ ਨਣਦ ਨੂੰ ਅਤੇ ਜੇਠ ਨੂੰ ਫੋਨ ਕਰ ਦਿੰਦੀ ਆ, ਦੱਸਦੀ ਹੈਗੀ ਵੀ ਬੇਟੀ ਹੋਈ ਆ। ਚਲੋ ਉਹ ਵੀ ਖੁਸ਼ ਹੁੰਦੇ ਆ, ਵਧਾਈ ਦਿੰਦੇ ਆ ਅਤੇ ਉਹ ਦੋਨੋਂ ਭੈਣ ਭਰਾ ਆਪਦੀ ਹੈ ਨਾ ਉਹਦੇ ਕੋਲ, ਛੋਟੀ ਭਰਜਾਈ ਕੋਲ ਸ਼ਿਕਾਇਤ ਲਾਉਂਦੇ ਆ ਵੀ ਮੰਮੀ ਡੈਡੀ ਗਏ ਆ, ਸਾਨੂੰ ਮਿਲ ਕੇ ਵੀ ਨਹੀਂ ਗਏ, ਦੱਸ ਕੇ ਵੀ ਨਹੀਂ ਗਏ ਵੀ ਅਸੀਂ ਕੁਛ ਭੇਜ ਦਿੰਦੇ, ਨੰਬਰ ਬਣਾਉਂਦੇ ਕਹਿ ਲਓ ਕੁਛ ਵੀ। ਉਹ ਕਹਿੰਦੀ ਚਲੋ ਕੋਈ ਨਾ, ਭੇਜਣ ਨੂੰ ਤਾਂ ਕੀ ਸੀ, ਪਰ ਮੰਮੀ ਡੈਡੀ ਨੂੰ ਤੁਹਾਨੂੰ ਦੱਸ ਕੇ ਆਉਣਾ ਚਾਹੀਦਾ ਸੀ। ਵੀ ਇਸੇ ਤਰ੍ਹਾਂ ਦੇ ਰਿਸ਼ਤੇ ਅੱਜ ਕੱਲ੍ਹ, ਵੀ ਜਿਹਦੇ ਮੂੰਹ 'ਤੇ ਜਿਹਦੇ ਨਾਲ ਗੱਲ ਕਰਦੇ ਆ, ਉਹਦੇ ਮੂੰਹ 'ਤੇ ਉਹਦੇ ਹੀ ਹੁੰਦੇ ਆ। ਚਲੋ ਛੇ ਕੁ ਮਹੀਨਿਆਂ ਦੀ ਬੇਟੀ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਮੁਖਤਿਆਰ ਸਿੰਘ ਕਹਿੰਦਾ ਵੀ ਆਪਾਂ ਚੱਲੀਏ ਪੰਜਾਬ, ਤਾਂ ਉਹਦੀ ਨੂੰਹ ਕਹਿੰਦੀ ਕਿ ਨਹੀਂ ਡੈਡੀ, ਤੁਸੀਂ ਛੇ ਕੁ ਮਹੀਨੇ ਹੋਰ ਲਾ ਜਾਓ, ਵੀ ਮੇਰੀ ਬੇਟੀ ਹੈ ਜਿਹੜੀ ਉਹਨੂੰ ਹੋਰ ਪਲ ਜਾਣ ਦਿਓ। ਛੇ ਮਹੀਨੇ ਕਰਦੇ ਕਰਦੇ ਜਿਹੜੀ ਉਹਦੀ ਬੇਟੀ ਹੈਗੀ, ਉਹਨਾਂ ਦੀ ਪੋਤੀ ਆ, ਉਹ ਤਿੰਨ ਸਾਲ ਦੀ ਹੋ ਜਾਂਦੀ ਆ ਅਤੇ ਹੁਣ ਜਦੋਂ ਉਹ ਸਕੂਲ ਲਾਉਣ ਵਾਲੀ ਹੋ ਜਾਂਦੀ ਆ, ਫਿਰ ਉਹਦੀ ਨੂੰਹ ਆ ਆਪਣੀ ਸੱਸ ਨੂੰ ਕਹਿੰਦੀ ਆ ਕਿ ਬੀਜੀ ਹੁਣ ਤਾਂ ਅਸੀਂ ਇਹਨੂੰ ਸਕੂਲ ਲਾ ਦੇਣਾ, ਵੀ ਐਂ ਕਰੋ ਤੁਸੀਂ ਵੀ ਕੋਈ ਕੰਮ ਲੱਭ ਲਓ। ਅਤੇ ਚਲੋ ਭਾਈ ਉਹ ਨਾ ਬੜੀ ਹੈਰਾਨ ਹੁੰਦੀ ਆ ਵੀ ਜ਼ਮਾਨਾ ਸੱਚੀ ਕੈਨੇਡਾ ਦੇ ਵਿੱਚ ਤਾਂ ਬਾਹਲਾ ਹੀ ਮਤਲਬੀ ਜ਼ਮਾਨਾ, ਵੀ ਉੱਥੇ ਚਲੋ ਅਸੀਂ ਪੰਜਾਬ 'ਚ ਆਪਦੀ ਮਰਜ਼ੀ ਨਾਲ ਕਰਦੇ ਸੀ ਅਤੇ ਖਾਂਦੇ ਸੀ, ਵੀ ਇੱਥੇ ਤਾਂ ਅਸੀਂ ਬੱਝ ਗਏ। ਕਰਦੇ ਕਰਾਉਂਦੇ ਨਾ ਉਹ ਪੰਜ ਸਾਲ ਕੈਨੇਡਾ ਦੇ ਵਿੱਚ ਲਾ ਦਿੰਦੇ ਆ ਔਖੇ ਸੌਖੇ। ਪੰਜ ਸਾਲ ਦੀ ਜਦੋਂ ਉਹਨਾਂ ਦੀ ਪੋਤੀ ਹੋ ਜਾਂਦੀ ਹੈ ਅਤੇ ਉਹ ਵਾਪਸ ਆ ਜਾਂਦੇ ਆ। ਵਾਪਸ ਆ ਕੇ ਚਲੋ ਉਹ ਆਉਂਦੇ ਆਪਣੇ ਘਰ ਅਤੇ ਜਿਹੜੀ ਜੰਗੀਰ ਕੌਰ ਆ, ਉਹ ਆਪਣੇ ਪਤੀ ਨੂੰ ਕਹਿੰਦੀ ਆ ਵੀ ਆਪਾਂ ਕੁੜੀ ਨੂੰ ਅਤੇ ਮੁੰਡੇ ਨੂੰ ਮਿਲ ਆਈਏ, ਵੀ ਉਹਨਾਂ ਨੇ ਸਮਾਨ ਭੇਜਿਆ ਸੀਗਾ ਕੈਨੇਡਾ ਵਾਲਿਆਂ ਨੇ, ਵੀ ਚੱਲ ਦੇ ਆਈਏ। ਉਹਦਾ ਦਿਲ ਤਾਂ ਨਹੀਂ ਮੰਨਦਾ ਹੁੰਦਾ, ਚਲੋ ਫਿਰ ਵੀ ਉਹ ਜਾਂਦੇ ਆ ਇੱਕ ਦਿਨ ਆਪਦੀ ਕੁੜੀ ਕੋਲ ਅਤੇ ਇੱਕ ਦਿਨ ਮੁੰਡੇ ਕੋਲ। ਚਲੋ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ ਨਾ, ਉਹ ਵਧੀਆ ਬੁਲਾਉਂਦੇ ਆ, ਉਹ ਨਾਨਾ ਨਾਨਾ ਕਰਦੇ ਆ, ਉਹਦੇ ਦੂਜੇ ਦੇ ਦਾਦਾ ਦਾਦਾ ਕਰਦੇ ਆ, ਉਹ ਵਧੀਆ ਉਹਨਾਂ ਦੀ ਸੰਭਾਲ ਕਰਦੇ ਆ, ਵਧੀਆ ਬੁਲਾਉਂਦੇ ਆ ਉਹਨਾਂ ਨੂੰ ਅਤੇ ਉਹ ਦੋ ਦੋ ਤਿੰਨ ਤਿੰਨ ਦਿਨ ਉਹਨਾਂ ਕੋਲ ਲਾ ਆਉਂਦੇ ਆ। ਚਲੋ ਭਾਈ ਉਹਨੂੰ ਫਰਕ ਜ਼ਰੂਰ ਲੱਗਦਾ ਵੀ ਜਿਨ੍ਹਾਂ ਨੂੰ ਸ਼ਾਇਦ ਅਸੀਂ ਮਾੜਾ ਕਹਿੰਦੇ ਆ, ਵੀ ਇਹਨਾਂ ਵੀ ਇਹ ਤਾਂ ਉਹਨਾਂ ਨਾਲੋਂ ਚੰਗੇ ਆ, ਵੀ ਘੱਟੋ ਘੱਟ ਇਹਨਾਂ ਨੇ ਸਾਡੇ ਤੋਂ ਕੋਈ ਕੰਮ ਤਾਂ ਨਹੀਂ ਕਰਾਇਆ, ਵੀ ਉਹਨਾਂ ਨੇ ਤਾਂ ਸਾਨੂੰ ਵਰਤ ਕੇ ਡਸਟਬਿਨ ਦੇ ਵਿੱਚ ਸੁੱਟਣ ਵਾਲੀ ਗੱਲ ਕਰਤੀ, ਵੀ ਨਾਲੇ ਸਾਡੇ ਤੋਂ ਸੇਵਾ ਕਰਾਈ, ਨਾਲੇ ਸਾਡੇ ਤੋਂ ਨੌਕਰੀ ਕਰਾਈ, ਪੈਸੇ ਵੀ ਆਪ ਰੱਖੇ। ਚਲੋ ਉਹ ਸੋਚਦੇ ਆ ਵੀ ਕਦੇ ਵੀ ਹੈ ਨਾ ਵੀ ਪਹਿਲਾਂ ਹੀ ਸਾਨੂੰ ਕਿਸੇ ਬਾਰੇ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਵੀ ਸਾਡੀ ਕਿਹੜੀ ਔਲਾਦ ਚੰਗੀ ਆ, ਵੀ ਜਿਹੜੀ ਦੁੱਖ ਦੇ ਸੁੱਖ ਦੇ ਨਾਲ ਖੜ੍ਹ ਗਈ ਉਹੀ ਚੰਗੀ ਹੁੰਦੀ ਆ। ਚਲੋ ਵਾਪਸ ਪਿੰਡ ਆ ਜਾਂਦੇ ਆ। ਪਿੰਡ ਆਉਣ ਤੋਂ ਬਾਅਦ ਛੋਟੇ ਪੁੱਤਰ ਦਾ ਫਿਰ ਫੋਨ ਆ ਜਾਂਦਾ ਵੀ ਤੁਹਾਡਾ ਹਜੇ ਵੀਜ਼ਾ ਹੈਗਾ ਹੈ ਨਾ ਦਸ ਸਾਲ ਦਾ, ਅਤੇ ਤੁਸੀਂ ਐਂ ਕਰੋ ਵੀ ਤੁਹਾਨੂੰ ਹੁਣ ਛੇ ਮਹੀਨੇ ਹੋ ਗਏ ਗਿਆਂ ਨੂੰ, ਅਤੇ ਹੁਣ ਤੁਸੀਂ ਹੋਰ ਲਾ ਜਾਓ ਸਾਲ ਦੋ ਸਾਲ, ਵੀ ਇੰਨੇ 'ਚ ਸਾਡੇ ਬੱਚੇ ਆ ਜਿਹੜੇ ਹੋਰ ਵੱਡੇ ਹੋ ਜਾਣਗੇ, ਬੇਟੀ ਸਾਡੀ ਹੋਰ ਵੱਡੀ ਹੋ ਜੂਗੀ, ਵੀ ਚੱਲ ਆ ਜਾਓ। ਅਤੇ ਮੁਖਤਿਆਰ ਸਿੰਘ ਆ ਜਿਹੜਾ, ਉਹ ਕਹਿੰਦਾ ਵੀ ਮੈਂ ਨਹੀਂ ਜਾਣਾ, ਅਤੇ ਜੰਗੀਰ ਕੌਰ ਉਹਨੂੰ ਕਹਿੰਦੀ ਵੀ ਆਪਾਂ ਬਾਹਲਾ ਚਿਰ ਨਾ ਲਾਵਾਂਗੇ, ਚੱਲ ਛੇ ਕੁ ਮਹੀਨੇ ਲਾ ਆਵਾਂਗੇ। ਚਲੋ ਭਈ ਉਹ ਚਲੇ ਜਾਂਦੇ ਆ ਕੈਨੇਡਾ। ਫਿਰ ਜਾਂਦੇ ਆ ਉਹ ਕੈਨੇਡਾ ਦੇ ਵਿੱਚ, ਫਿਰ ਉਹਨਾਂ ਦੀ ਨੂੰਹ ਆ ਜਿਹੜੀ ਉਹ ਸੱਸ ਨੂੰ ਕੰਮ ਭਾਲ ਦਿੰਦੀ ਆ ਅੱਡ, ਸਹੁਰੇ ਨੂੰ ਅੱਡ ਭਾਲ ਦਿੰਦੀ ਆ, ਆਪ ਵੀ ਕੰਮ 'ਤੇ ਜਾਂਦੇ ਆ।
ਅਸਲ ਦੇ ਵਿੱਚ ਉਹਨਾਂ ਤੋਂ ਘਰ ਦੀਆਂ ਕਿਸ਼ਤਾਂ ਨਹੀਂ ਪੂਰੀਆਂ ਹੋ ਰਹੀਆਂ ਸੀ, ਗੱਡੀ ਦੀਆਂ ਕਿਸ਼ਤਾਂ ਨਹੀਂ, ਅਤੇ ਕੰਮ ਹੁਣ ਉਹ ਦੋਨੋਂ ਜਾਣੇ ਕਿੰਨਾ ਕੁ ਕਰ ਸਕਦੇ ਸੀ। ਸੱਦੇ ਉਹਨਾਂ ਨੇ ਕੰਮ ਦੇ ਮਾਰਿਆਂ ਨਹੀਂ ਸੀ। ਚਲੋ ਕੰਮ 'ਤੇ ਲਾਉਂਦੇ ਆ ਅਤੇ ਹੁਣ ਮੁਖਤਿਆਰ ਸਿੰਘ ਫੇਰ ਫਸਿਆ ਮਹਿਸੂਸ ਕਰਦਾ। ਉਹ ਆਪਣੇ ਪੁੱਤਰ ਨੂੰ ਕਹਿੰਦਾ ਵੀ ਦੇਖ ਪੁੱਤ, ਅਸੀਂ ਬਾਹਲਾ ਚਿਰ ਨਹੀਂ ਰਹਿਣਾ, ਅਸੀਂ ਜਾਣਾ। ਪਰ ਉਹਨਾਂ ਦਾ ਜਿਹੜਾ ਪੁੱਤਰ ਆ ਨਾ, ਉਹ ਪਾਸਪੋਰਟ ਹੀ ਨਹੀਂ ਉਹਨਾਂ ਨੂੰ ਦਿੰਦਾ। ਕਹਿੰਦਾ ਕਿ ਕੋਈ ਗੱਲ ਨਹੀਂ ਡੈਡੀ, ਤੁਸੀਂ ਰਹੋ, ਇੱਥੇ ਵੀ ਆਪਣਾ ਹੀ ਘਰ ਹੈਗਾ, ਉੱਥੇ ਵੀ ਤੁਸੀਂ ਇਕੱਲੇ ਰਹਿਣੇ ਹੋ, ਇੱਥੇ ਸਾਡੇ 'ਚ ਜੀਅ ਲੱਗਿਆ ਰਹਿੰਦਾ। ਵੀ ਸਿੱਧੇ ਤੌਰ 'ਤੇ ਦੇਖੋ ਉਹ ਉਹਨਾਂ ਨੂੰ ਵਰਤ ਰਿਹਾ ਸੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਅਤੇ ਬੇਟੀ ਆ ਨਾ ਜਿਹੜੀ ਪੋਤੀ ਵੱਡੀ ਹੋ ਜਾਂਦੀ ਆ, ਹੁਣ ਉਹ ਅੱਠ ਨੌ ਸਾਲ ਦੀ ਹੋ ਜਾਂਦੀ ਆ। ਅਤੇ ਮੁਖਤਿਆਰ ਸਿੰਘ ਆ ਹੈ ਨਾ ਜਿਹੜਾ, ਉਹ ਵੇਖਦਾ ਵੀ ਉਹਨਾਂ ਦੀ ਪੋਤੀ ਆ ਜਿਹੜੀ ਹੁਣ ਉਹ ਕੈਨੇਡੀਅਨ ਕਲਚਰ ਦੇ ਵਿੱਚ ਉਹਦਾ ਜਨਮ ਹੋਇਆ ਸੀ, ਉੱਥੇ ਹੀ ਪਲੀ ਸੀ, ਉਹ ਬਹੁਤ ਛੋਟੇ ਕੱਪੜੇ ਪਾਉਂਦੀ ਆ ਅਤੇ ਉਹਨੂੰ ਨਾ ਚੰਗਾ ਨਹੀਂ ਲੱਗਦਾ। ਅਤੇ ਇੱਕ ਦਿਨ ਉਹ ਆਪਣੀ ਪੋਤੀ ਨੂੰ ਟੋਕ ਦਿੰਦਾ, ਆਪਣੀ ਪੋਤੀ ਨੂੰ ਕਹਿੰਦਾ ਕਿ ਸੀਰਤ ਪੁੱਤਰ, ਤੂੰ ਨਾ ਕੱਪੜੇ ਥੋੜ੍ਹੇ ਜਿਹੇ ਢੰਗ ਦੇ ਪਾਇਆ ਕਰ, ਵੀ ਇੰਨੇ ਛੋਟੇ ਕੱਪੜੇ ਨਹੀਂ ਘਰ 'ਚ ਪਾਉਂਦੇ ਹੁੰਦੇ। ਉਹ ਕਹਿੰਦੀ ਕਿ ਤੁਹਾਨੂੰ ਕੀ ਪ੍ਰੋਬਲਮ ਆ, ਤੁਸੀਂ ਕੌਣ ਹੁੰਦੇ ਹੋ ਮੈਨੂੰ ਟੋਕਣ ਵਾਲੇ? ਉਹ ਕਹਿੰਦਾ ਮੈਂ ਤੇਰਾ ਦਾਦਾ ਗਾ। ਕਹਿੰਦੀ ਹੋਵੋਗੇ ਦਾਦਾ ਦਾਦਾ, ਕਹਿੰਦੀ ਫਿਰ ਮੈਨੂੰ ਤਾਂ ਮੇਰੇ 'ਤੇ ਇਹ ਕਾਨੂੰਨ ਤਾਂ ਨਹੀਂ ਲਾਗੂ ਕਰ ਸਕਦਾ। ਚਲੋ ਉਹ ਗੁੱਸੇ 'ਚ ਬੋਲਦੀ ਆ, ਪੂਰਾ ਮੂਹਰੇ ਬੋਲਦੀ ਆ ਅਤੇ ਮੁਖਤਿਆਰ ਸਿੰਘ ਨੂੰ ਇਸ ਗੱਲ ਦਾ ਗੁੱਸਾ ਆ ਜਾਂਦਾ। ਉਹ ਨਾ ਚੱਕ ਕੇ ਇੱਕ ਚਪੇੜ ਮਾਰਦਾ ਆਪਦੀ ਪੋਤੀ ਦੇ ਅਤੇ ਉਹਦੀ ਪੋਤੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਅਤੇ ਕਹਿੰਦੀ ਮੈਂ ਸਿਖਾਉਂਗੀ ਤੁਹਾਨੂੰ ਸਬਕ, ਪੁਲਿਸ ਨੂੰ ਫੋਨ ਕਰ ਲੱਗਦੀ ਆ। ਚਲੋ ਉਹਦਾ ਕੁੜੀ ਦਾ ਪਿਓ ਆ ਜਿਹੜਾ ਉਹ ਫੋਨ ਉਹ ਤੋਂ ਫੜ ਲੈਂਦਾ ਅਤੇ ਉਹਨੂੰ ਕਹਿੰਦਾ ਵੀ ਨਹੀਂ, ਪੁਲਿਸ ਨੂੰ ਫੋਨ ਨਹੀਂ ਕਰਨਾ। ਉਹ ਕਹਿੰਦੀ ਵੀ ਚਾਹੇ ਤਾਂ ਇਸ ਓਲਡ ਮੈਨ ਨੂੰ ਘਰੋਂ ਕੱਢੋ ਅਤੇ ਨਹੀਂ ਮੈਂ ਨਹੀਂ ਇੱਥੇ ਰਹਿਣਾ। ਅਤੇ ਫਿਰ ਜਿਹੜਾ ਪੁੱਤਰ ਆ ਉਹ ਆਪਣੇ ਪਿਓ ਨੂੰ ਟਿਕਟ ਲੈ ਦਿੰਦਾ ਅਤੇ ਅਗਲੇ ਦੋ ਦਿਨਾਂ ਬਾਅਦ ਹੀ ਮੁਖਤਿਆਰ ਸਿੰਘ ਅਤੇ ਜਗੀਰ ਕੌਰ ਆ ਜਿਹੜੇ ਉਹ ਪੰਜਾਬ ਆ ਜਾਂਦੇ ਆ। ਅਤੇ ਪੰਜਾਬ ਆ ਕੇ ਉਹਨੂੰ ਸੁੱਖ ਦਾ ਸਾਹ ਆਉਂਦਾ ਅਤੇ ਉਹ ਸੋਚਦਾ ਕਿ ਵਾਕਿਆ ਹੀ ਵੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਕੈਨੇਡਾ ਕੈਨੇਡਾ ਲਾਈ ਆ ਲੋਕਾਂ ਨੇ, ਵੀ ਸਿਰਫ ਉੱਥੇ ਪੈਸਾ, ਪੈਸਾ ਵੀ ਨਹੀਂ, ਕੰਮ ਦਾ ਬੋਝ ਆ, ਵੀ ਕਿਹੜੀ ਜ਼ਿੰਦਗੀ ਆ ਜਿੱਥੇ ਬੱਚੇ ਆਪਣੇ ਮਾਂ ਪਿਓ ਦੀ ਝਿੜਕ 'ਤੇ ਹੀ ਪੁਲਿਸ ਨੂੰ ਸੱਦ ਲੈਂਦੇ ਨੇ, ਉਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ। ਵੀ ਇਸ ਨਾਲੋਂ ਤਾਂ ਚਲੋ ਸਾਡੇ ਪੁੱਤ ਅਤੇ ਨੂੰਹ ਜਿਹੜੀ ਧੀ ਸਾਡੀ ਅਤੇ ਪੁੱਤਰ ਜਿਹੜੇ ਸ਼ਹਿਰ 'ਚ ਰਹਿੰਦੇ ਆ, ਘੱਟੋ ਘੱਟ ਉਹਨਾਂ ਨੂੰ ਫਿਰ ਵੀ ਸਾਡੀ ਕਦਰ ਤਾਂ ਹੈ, ਉਹਨਾਂ ਦੇ ਬੱਚੇ ਸਾਡੀ ਇੱਜ਼ਤ ਤਾਂ ਕਰਦੇ ਆ। ਅਤੇ ਉਹ ਬੜਾ ਮਤਲਬ ਦੋਨੋਂ ਜਾਣੇ ਬੈਠ ਕੇ ਗੱਲ ਕਰਦੇ ਆ ਵੀ ਇੱਕ ਜ਼ਮਾਨਾ ਹੁੰਦਾ ਸੀ ਜਦੋਂ ਮਾਂ ਪਿਓ ਵਿਆਹੇ ਵਰੇ ਬੱਚਿਆਂ ਨੂੰ ਝਿੜਕ ਲੈਂਦੇ ਸੀ, ਕੁੱਟ ਵੀ ਲੈਂਦੇ ਸੀ, ਪਰ ਅੱਜ ਕੱਲ੍ਹ ਦੇ ਬੱਚੇ ਤਾਂ ਬੜੇ ਆ ਜਿਹੜੇ ਕਹਾਉਂਦੇ ਵੀ ਹੈ ਨਹੀਂ ਕੁਛ। ਬੈਠੇ ਉਹ ਦੋਨੋਂ ਆਪਣੇ ਬੀਤੇ ਜ਼ਮਾਨੇ ਦੀਆਂ ਗੱਲਾਂ ਕਰਦੇ ਆ ਅਤੇ ਨਾਲੇ ਜਿਹਨੂੰ ਵੀ ਮੁਖਤਿਆਰ ਸਿੰਘ ਮਿਲਦਾ ਉਹਨਾਂ ਨੂੰ ਕਹਿੰਦਾ ਭਾਈ ਕੈਨੇਡਾ ਕੈਨੇਡਾ ਲਾਈ ਆ, ਆਪਣੀ ਜ਼ਿੰਦਗੀ ਤਾਂ ਇੱਥੇ ਨਿਕਲ ਗਈ ਅਤੇ ਆਪਾਂ ਨੂੰ ਤਾਂ ਕੈਨੇਡਾ ਦੀਆਂ ਗੱਲਾਂ ਰਾਸ ਨਹੀਂ ਆਈਆਂ। ਮੈਂ ਤਾਂ ਨਹੀਂ ਕਿਸੇ ਨੂੰ ਰਾਏ ਦਿੰਦਾ ਵੀ ਕੋਈ ਛੱਡ ਕੇ ਪੰਜਾਬ ਆਪਦਾ ਕੈਨੇਡਾ ਜਾਵੇ। ਆਪਦੇ ਕਲਚਰ ਨੂੰ ਭੁੱਲ ਕੇ ਜਦੋਂ ਬੱਚੇ ਦੂਸਰੇ ਕਲਚਰ ਦੇ ਵਿੱਚ ਜਾਂਦੇ ਆ, ਅੱਧਾ ਪਰਿਵਾਰ ਪੰਜਾਬੀ ਕਲਚਰ ਦਾ ਹੁੰਦਾ ਅਤੇ ਅੱਧਾ ਅੰਗਰੇਜ਼ੀ ਦਾ ਹੁੰਦਾ, ਫਿਰ ਉਹਨਾਂ ਦੇ ਵਿਚਾਰ ਹੀ ਨਹੀਂ ਮਿਲਦੇ। ਅਤੇ ਉੱਧਰ ਬੱਚੇ ਆ ਜਿਹੜੇ ਗੱਲ ਗੱਲ 'ਤੇ ਫੋਨ ਕਰਦੇ ਆ ਪੁਲਿਸ ਨੂੰ, ਮਾਂ ਪਿਓ ਨੂੰ ਧਮਕੀਆਂ ਦਿੰਦੇ ਆ, ਵੀ ਇਸ ਨਾਲੋਂ ਚੱਲ ਮੇਰੇ ਭਾਵੇਂ ਸ਼ਹਿਰ 'ਚ ਰਹਿੰਦੇ ਹੈਗੇ, ਪਰ ਫਿਰ ਵੀ ਸਾਡੇ ਤੋਂ ਝੇਪ ਤਾਂ ਮੰਨਦੇ ਹੈਗੇ।
ਵੀ ਇਸ ਤਰ੍ਹਾਂ ਨਾ ਉਹ ਫਿਰ ਸਾਰਿਆਂ ਨੂੰ ਕਹਿੰਦਾ ਵੀ ਜੇ ਕਿਸੇ ਨੇ ਭਾਈ ਆਪਣੇ ਬੱਚੇ ਕੈਨੇਡਾ ਭੇਜਣੇ ਆ ਤਾਂ ਆਪਦਾ ਬੰਦੋਬਸਤ ਕਰ ਲਿਓ, ਕਿਉਂਕਿ ਆਪਣੇ ਤੋਂ ਕੈਨੇਡਾ ਦੇ ਕਲਚਰ ਦੇ ਵਿੱਚ ਨਹੀਂ ਕੱਟਿਆ ਜਾਣਾ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਆਪਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।